ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਦੋ ਇਲੀਗਲ ਪਿਸਤੌਲਾਂ ਸਮੇਤ ਦੋ ਕਾਰਤੂਸ ਬਰਾਮਦ ਕੀਤੇ ਹੈ ਔਰ ਦੋਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਔਰ ਇਹ ਜਿਹੜੀ ਉਸ ਵੇਲੇ ਲੁੱਟ ਖੋਹ ਦੀ ਇਨਫੋਰਮੇਸ਼ਨ ਪਹਿਲਾਂ ਆਈ ਸੀ, ਉਹ ਗਲਤ ਸਾਬਿਤ ਹੋਈ। ਇਹ ਲੜਾਈ ਝਗੜਾ ਹੋਇਆ ਸੀਗਾ। ਉਹ ਰੇਹੜੀ ਦੇ ਉੱਤੇ ਖੜੇ ਹੁੰਦੇ ਆ ਸਨੈਕਸ ਖਾ ਰਹੇ ਸੀਗੇ ਤੇ ਇੱਕ ਦੂਸਰੇ ਨਾਲ ਲੜਾਈ ਹੋਈ, ਜਿਸ ਦੇ ਵਿੱਚ ਇੱਕ ਬੰਦੇ ਨੇ ਗੋਲੀ ਚਲਾਈ ਤੇ ਊਧਮ ਸਿੰਘ ਨਾਂ ਦੇ ਬੰਦਾ ਜਿਹਦੇ ਹੱਥ 'ਚ ਗੋਲੀ ਮਾਰੀ ਸੀ ਇਹਨਾਂ ਨੇ।
ਸਰ, ਜਾਣਦੇ ਸੀ ਇੱਕ ਦੂਜੇ ਨੂੰ ਪਹਿਲਾਂ ਕਿ ਉੱਦਾਂ ਹੀ ਉੱਥੇ ਬਹਿਸ ਸ਼ੁਰੂ ਹੋ ਗਈ ਉਹਨਾਂ ਦੀ?
ਨਹੀਂ, ਉੱਥੇ ਹੀ ਇਹਨਾਂ ਦੀ ਲੜਾਈ ਸ਼ੁਰੂ ਹੋਈ।
ਕੀ ਕੋਈ ਕੋਈ ਇਹਨਾਂ ਦੇ ਕਾਰਨ ਕੀ ਸੀ ਲੜਾਈ ਦਾ? ਕੋਈ ਲੁੱਟ ਖੋਹ ਦਾ ਜਾਂ?
ਉਹ ਜਿਹੜਾ ਊਧਮ ਸਿੰਘ ਸੀਗਾ ਜੀ, ਉਹ ਇੱਕ ਰੇਹੜੀ ਤੇ ਸਨੈਕਸ ਖਾ ਰਿਹਾ ਸੀ, ਤਾਂ ਉਹ ਉਹਨੇ ਉੱਥੇ ਪੀਸੀਆਰ ਦੀ ਵੈਨ ਆਈ ਜਦੋਂ, ਤੇ ਉਹਨੇ ਕਿਹਾ ਜੀ ਕਿ ਤੁਸੀਂ ਥੋੜਾ ਜਲਦੀ ਚੱਕਰ ਮਾਰਿਆ, ਇੱਥੇ ਚੋਰੀਆਂ ਚੋਰ ਚੋਰ ਚੂਰ ਬਹੁਤ ਘੁੰਮਦੇ ਆ, ਸਨੈਚਰ ਬਹੁਤ ਘੁੰਮਦੇ ਆ ਇੱਧਰ ਦੀ ਸਾਈਡ ਨੂੰ। ਤੇ ਉਹ ਚੱਕਰ ਤਾਂ ਵੈਸੇ ਮਾਰੇ ਸੀ। ਉੱਥੇ ਇੱਕ ਲੜਕਾ ਖੜਾ ਸੀ ਜਿਹੜਾ ਕਿ ਜਿਹਦਾ ਦੋਸ਼ੀ ਦਾ ਭਰਾ ਸੀਗਾ। ਉਹਨੇ ਉਹਦੇ ਨੂੰ ਕਿਹਾ ਵੀ ਤੂੰ ਕਿਵੇਂ ਕਹਿ ਦਿੰਦਾ ਚੋਰੀਆਂ ਜ਼ਿਆਦਾ ਹੁੰਦੀਆਂ, ਤੂੰ ਕਿਸੇ ਤੇ ਇਲਜ਼ਾਮ ਲਗਾਉਣਾ, ਕਿਉਂਕਿ ਇਹਦਾ ਭਰਾ ਆਲਰੇਡੀ ਚੋਰੀ ਦੇ ਕੇਸ ਦੇ ਵਿੱਚ ਪਕੜਿਆ ਜਾ ਚੁੱਕਾ ਸੀ। ਉਹਨੂੰ ਲੱਗਿਆ ਕਿ ਸ਼ਾਇਦ ਮੈਨੂੰ ਕਿਹਾ, ਤੇ ਆਪਸ 'ਚ ਉਹਨਾਂ ਦੀ ਤਕਰਾਰਬਾਜ਼ੀ ਹੋਈ।
ਟਾਰਗੇਟ ਕਰ।
ਉਹਨੇ ਆਪਣੇ ਬ੍ਰਦਰ ਨੂੰ ਬੁਲਾ ਲਿਆ ਤੇ ਫਿਰ ਉੱਥੇ ਆ ਕੇ ਉਹਨਾਂ ਦਾ ਆਪਸ 'ਚ ਲੜਾਈ ਝਗੜਾ ਹੋ ਗਿਆ ਤੇ ਉਹ ਗੋਲੀ ਚਲਾ ਦਿੱਤੀ।
ਕਿਹੜੀ ਪਿਸਟਲ ਹੈ? ਕੀ ਹੈ, ਲਾਇਸੈਂਸੀ ਹੈ ਜਾਂ?
ਨਹੀਂ ਨਹੀਂ ਨਹੀਂ, ਇਲੀਗਲ ਵੈਪਨ ਹੈ, ਦੇਸੀ ਕੱਟਾ ਹੈ ਜੀ, ਬੱਤੀ ਬੋਰ।
ਜਿਹੜਾ ਸਰ ਬ੍ਰਦਰ ਸੀਗਾ, ਉਹ ਸਰ ਕੋਈ ਚੋਰ ਉਚੱਕਾ ਸੀਗਾ ਜਾਂ ਕੋਈ ਹਾਰਡਕੋਰ ਕ੍ਰਿਮੀਨਲ ਵੀ ਹੈਗਾ ਨਾਰਮਲ?
ਕੌਣ ਜੀ?
ਜਿਹੜਾ ਭਰਾ ਸੀਗਾ ਉਹਨਾਂ ਦਾ ਆਇਆ ਸੀ, ਉਹ ਚੋਰ ਉਚੱਕਾ ਸੀ ਜਾਂ ਕੋਈ ਹੋਰ ਵੀ?
ਇਹ ਦੋਨਾਂ ਦੇ ਉੱਤੇ ਦੋ ਜਣੇ ਸੀਗੇ ਜੀ, ਦੋਨਾਂ ਦੇ ਉੱਤੇ ਮੁਕੱਦਮੇ ਦਰਜ ਹੈ। ਜਿਹੜਾ ਭਰਾ ਸੀ ਉੱਤੇ ਇੱਕ ਮੁਕੱਦਮਾ ਦਰਜ ਹੈ, ਜਿਹੜਾ ਨਾਲ ਉਹਦਾ ਸਾਥੀ ਸੀ ਉੱਤੇ ਤਿੰਨ ਮੁਕੱਦਮੇ ਦਰਜ ਆਲਰੇਡੀ।
ਕੀ ਇਨ- ਇਹਨਾਂ ਨੇ ਕੋਈ ਵਾਰਦਾਤ ਕਰਨੀ ਸੀ ਉਸ ਜਗ੍ਹਾ ਦੇ ਉੱਤੇ?
ਤਿੰਨ ਕਿਹੜੇ ਆ?
ਇਹ ਜਿਹੜਾ ਇੱਕ ਹੈ ਸੀ, ਨਹੀਂ, ਵਾਰਦਾਤ ਨਹੀਂ ਕਰਨੀ ਸੀ, ਇਹ ਤਾਂ ਇਸੇ ਕਰਕੇ ਆਏ ਸੀ ਕਿ ਉਹਦੇ ਬ੍ਰਦਰ ਨੇ ਬੁਲਾਇਆ ਸੀ, ਅਦਰਵਾਈਜ਼ ਲੜਾਈ ਝਗੜਾ ਕਰਨ ਹੀ ਆਏ ਸੀ।
ਅੱਛਾ ਜੀ।
ਅਦਰਵਾਈਜ਼ ਪਹਿਲਾਂ ਵੀ ਇਹਨਾਂ ਦੇ ਉੱਤੇ ਲੜਾਈ ਝਗੜੇ ਦੇ ਕੇਸਿਸ ਦਰਜ ਨੇ।
ਕਿੱਦਾਂ ਬੁਲਾਇਆ? ਪਹਿਲੇ ਸਨੈਕਸ ਖਾਂਦਾ ਪਿਆ, ਸਨੈਕਸ ਖਾਣ ਤੋਂ ਬਾਅਦ ਇੱਕੋ ਦਮ ਬਹਿਸ ਹੁੰਦੀ ਹੈ, ਬਹਿਸ ਤੋਂ ਬਾਅਦ ਫਿਰ ਇਹ ਪਹਿਲੇ ਭਰਾਵਾਂ ਨੂੰ ਫੋਨ ਕਰਦਾ ਜਲ।
ਜੀ ਜੀ ਆਪਣੇ ਬ੍ਰਦਰਸ ਨੂੰ ਬੁਲਾਇਆ, ਉਹ ਹਾਲੇ ਉੱਥੇ ਖਾ ਪੀ ਰਿਹਾ ਸੀਗਾ ਤੇ ਉਹਨੂੰ ਆ ਕੇ ਉਹਦੇ ਨਾਲ ਬਹਿਸ ਬਸਾਈ ਲੜਾਈ ਹੋਈ ਤੇ ਉਹਨੂੰ ਗੋਲੀ ਮਾਰ ਦਿੱਤੀ ਸੀ।
ਅੱਛਾ, ਇਹ ਜਿਹੜੇ ਇੱਕ ਲੜਾਈ ਹੋਈ ਹੈ, ਜਿਵੇਂ ਵੀ ਤਿੰਨ ਉੱਪਰ ਹੋਇਆ ਹੈਗਾ ਵਾ, ਮਤਲਬ ਜਿਨ੍ਹਾਂ ਉੱਪਰ ਤਿੰਨ ਕੇਸ ਹੈਗੇ, ਇਹ ਹਾਰਡਕੋਰ ਕ੍ਰਿਮੀਨਲ ਹੈਗਾ ਜਾਂ ਫਿਰ ਵੈਸੇ ਹੀ?
ਇਹਦੇ ਪਹਿਲਾਂ ਵੀ ਲੜਾਈ ਝਗੜੇ ਹੋਏ ਜੀ। ਇਹ ਕੋਮਾ ਦੇ ਵਿੱਚ ਸੀਗਾ ਲੜਕਾ ਔਰ ਉੱਥੋਂ ਹੁਣੇ ਹੀ ਥੋੜੀ ਦੇਰ ਪਹਿਲਾਂ ਹੀ ਠੀਕ ਹੋਇਆ ਔਰ ਨਾਰਮਲ ਹੋ ਕੇ ਆਇਆ ਵਾਪਸ ਤੇ ਫਿਰ ਦੁਬਾਰਾ ਇਹਨੇ ਕੰਮ ਕਾਰਾ ਕੀਤਾ।
ਚੋਰੀ ਦੇ ਸੀਗੇ ਕੇਸ
ਇਹਦੇ ਉੱਤੇ ਪਹਿਲਾਂ ਇੱਕ ਚੋਰੀ ਦਾ ਕੇਸ ਹੈ ਜੀ, ਤਿੰਨ ਸੌ ਉਨਾਸੀ ਚੱਲ ਰਿਹਾ।
ਦੋ ਕਿਹੜੇ ਹੋਰ ਦੋ ਹੋਰ ਕਿਹੜੇ ਸੀ?
ਇਹ ਦੋਨੋਂ ਜੀ ਡਿਵੀਜ਼ਨ ਨੰਬਰ ਇੱਕ ਦੇ ਹੀ ਰਹਿਣ ਵਾਲੇ ਨੇ, ਇੱਕ ਅਮਨ ਨਗਰ ਦਾ ਹੈਗਾ, ਇੱਕ ਨਾਗਰਾ ਪਿੰਡ ਦਾ ਹੈਗਾ ਜੀ।
ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤਿੰਨ ਕੇਸ ਹੈਗੇ ਨੇ, ਇੱਕ ਚੋਰੀ ਦਾ, ਦੋ ਕਿਹੜੇ ਹੋਰ ਨੇ?
ਲੜਾਈ ਝਗੜੇ ਦੀ ਤਿੰਨ ਸੌ ਛੱਬੀ ਵੀ ਲੱਗੀ ਹੈ, ਤਿੰਨ ਸੌ ਸੱਤ ਵੀ ਲੱਗੀ।
ਹਥਿਆਰ ਕਿਹਦੇ ਕਿਹਦੇ ਕੋਲ ਬਰਾਮਦ ਹੋਇਆ ਵਾ ਇਹ ਦੋ ਇਹ ਇਹ ਦੋਵਾਂ
ਇਹ ਤਾਂ ਹੁਣ ਸਾਡਾ ਜਿਹੜਾ ਅਸੀਂ ਐਫ ਆਈ ਆਰ ਲੌਂਚ ਕੀਤੀ ਸੀ ਇੱਕ ਸੌ ਸਤਾਈ ਨੰਬਰ, ਉਹਦੇ ਵਿੱਚ ਇਹ ਬਰਾਮਦ ਹੋਇਆ, ਇੱਕ ਸੌ ਨੌ ਤਿੰਨ ਪੰਜ ਐਨ ਬੀ ਐਨ ਐਸ ਦੇ ਵਿੱਚ ਕੀਤੀ ਸੀ, ਨਾਲ ਪੱਚੀ ਚੁਰੰਜਾ ਉਨਾਹਠ ਲੱਗਾ ਸੀ।
ਟੋਟਲ ਸਪੌਟ ਤੇ ਫਾਇਰ ਹੋਏ ਕਿੰਨੇ ਸੀ? ਜਿੱਦਾਂ ਉਹ ਕਹਿ ਰਹੇ ਸੀ ਕਿ ਜ਼ਿਆਦਾ, ਇੱਕ ਤੋਂ ਜ਼ਿਆਦਾ ਹੋਏ, ਟੋਟਲ ਫਾਇਰ ਕੁਝ
ਇੱਕ ਗੋਲੀ ਲੱਗੀ ਜੀ ਉਹਦੇ ਸੱਜੇ ਹੱਥ ਦੇ ਵਿੱਚ,
ਉਸ ਤੋਂ ਇਲਾਵਾ ਹੋਰ ਹੀ ਤੇ ਇਹਨਾਂ ਦੇ ਫਾਇਰ ਕੀਤੇ, ਹਵਾਈ ਫਾਇਰ ਕੀਤਾ ਜਦੋਂ ਨਹੀਂ ਹੋਈ?
ਦੋ ਫਾਇਰ ਹੋਏ ਸੀਗੇ ਜੀ।
ਲੁੱਟ ਵਾਲਾ ਐਂਗਲ ਕੋਈ ਨਹੀਂ ਨਿਕਲਿਆ?
ਲੁੱਟ ਦਾ ਐਂਗਲ ਨਹੀਂ ਸੀ, ਲੜਾਈ ਝਗੜਾ ਸੀ।
ਠੀਕ ਆ ਦੇਖੋ।
ਇੱਕ ਵੱਡੀ ਕਾਮਯਾਬੀ ਮਿਲੀ ਹੈ ਜੀ, ਜਿਸ ਵਿੱਚ ਸਾਡੀ ਨਾਰਥ ਸਬ ਡਿਵੀਜ਼ਨ ਦੇ ਐਸਐਚਓ ਇੱਕ ਨੇ ਜਿਹੜੀ ਗੋਲੀ ਚੱਲੀ ਸੀਗੀ ਸਬਜ਼ੀ ਮੰਡੀ ਮਕਸੂਦਾਂ ਦੇ ਵਿੱਚ, ਲੜਾਈ ਹੋਈ ਸੀ ਦੋ ਪਾਰਟੀਆਂ ਦੀ, ਉਹਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਦੋ ਇਲੀਗਲ ਪਿਸਤੌਲਾਂ ਸਮੇਤ ਦੋ ਕਾਰਤੂਸ ਬਰਾਮਦ ਕੀਤੇ ਹੈ ਔਰ ਦੋਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਔਰ ਇਹ ਜਿਹੜੀ ਉਸ ਵੇਲੇ ਲੁੱਟ ਖੋਹ ਦੀ ਇਨਫੋਰਮੇਸ਼ਨ ਪਹਿਲਾਂ ਆਈ ਸੀ, ਉਹ ਗਲਤ ਸਾਬਿਤ ਹੋਈ। ਇਹ ਲੜਾਈ ਝਗੜਾ ਹੋਇਆ ਸੀਗਾ। ਉਹ ਰੇਹੜੀ ਦੇ ਉੱਤੇ ਖੜੇ ਹੁੰਦੇ ਆ ਸਨੈਕਸ ਖਾ ਰਹੇ ਸੀਗੇ ਤੇ ਇੱਕ ਦੂਸਰੇ ਨਾਲ ਲੜਾਈ ਹੋਈ, ਜਿਸ ਦੇ ਵਿੱਚ ਇੱਕ ਬੰਦੇ ਨੇ ਗੋਲੀ ਚਲਾਈ ਤੇ ਊਧਮ ਸਿੰਘ ਨਾਂ ਦੇ ਬੰਦਾ ਜਿਹਦੇ ਹੱਥ 'ਚ ਗੋਲੀ ਮਾਰੀ ਸੀ ਇਹਨਾਂ ਨੇ।
ਸਰ, ਜਾਣਦੇ ਸੀ ਇੱਕ ਦੂਜੇ ਨੂੰ ਪਹਿਲਾਂ ਕਿ ਉੱਦਾਂ ਹੀ ਉੱਥੇ ਬਹਿਸ ਸ਼ੁਰੂ ਹੋ ਗਈ ਇਹਨਾਂ ਦੀ?
ਨਹੀਂ, ਉੱਥੇ ਹੀ ਇਹਨਾਂ ਦੀ ਲੜਾਈ ਸ਼ੁਰੂ ਹੋਈ।
ਕੀ ਕੋਈ ਕੋਈ ਇਹਨਾਂ ਦੇ ਕਾਰਨ ਕੀ ਸੀ ਲੜਾਈ ਦਾ? ਕੋਈ ਲੁੱਟ ਖੋਹ ਦਾ ਜਾਂ
ਉਹ ਜਿਹੜਾ ਊਧਮ ਸਿੰਘ ਸੀਗਾ ਜੀ, ਉਹ ਇੱਕ ਰੇਹੜੀ ਤੇ ਸਨੈਕਸ ਖਾ ਰਿਹਾ ਸੀ ਤਾਂ ਉਹ ਉਹਨੇ ਉੱਥੇ ਪੀਸੀਆਰ ਦੀ ਵੈਨ ਆਈ ਜਦੋਂ, ਉੱਥੇ ਉਹਨੇ ਕਿਹਾ ਜੀ ਕਿ ਤੁਸੀਂ ਥੋੜਾ ਜਲਦੀ ਚੱਕਰ ਮਾਰਿਆ, ਇੱਥੇ ਚੋਰੀਆਂ ਚੋਰ ਚੋਰ ਚੂਰ ਬਹੁਤ ਘੁੰਮਦੇ ਆ, ਸਨੈਚਰ ਬਹੁਤ ਘੁੰਮਦੇ ਆ ਇੱਧਰਲੀ ਸਾਈਡ ਨੂੰ। ਤੇ ਉਹ ਚੱਕਰ ਤਾਂ ਵੈਸੇ ਮਾਰੇ ਸੀ, ਉੱਥੇ ਇੱਕ ਲੜਕਾ ਖੜਾ ਸੀ ਜਿਹੜਾ ਕਿ ਜਿਹਦਾ ਦੋਸ਼ੀ ਦਾ ਭਰਾ ਸੀਗਾ। ਉਹਨੇ ਉਹਦੇ ਨੂੰ ਕਿਹਾ ਵੀ ਤੂੰ ਕਿਵੇਂ ਕਹਿ ਦਿੰਦਾ ਚੋਰੀਆਂ ਜ਼ਿਆਦਾ ਹੁੰਦੀਆਂ, ਤੂੰ ਕਿਸੇ ਤੇ ਇਲਜ਼ਾਮ ਲਗਾਉਣਾ, ਕਿਉਂਕਿ ਇਹਦਾ ਭਰਾ ਆਲਰੇਡੀ ਚੋਰੀ ਦੇ ਕੇਸ ਦੇ ਵਿੱਚ ਪਕੜਿਆ ਜਾ ਚੁੱਕਾ ਸੀ। ਉਹਨੂੰ ਲੱਗਿਆ ਕਿ ਸ਼ਾਇਦ ਮੈਨੂੰ ਕਿਹਾ, ਤੇ ਆਪਸ 'ਚ ਉਹਨਾਂ ਦੀ ਤਕਰਾਰ ਵਧੀ, ਉਹਨੇ ਆਪਣੇ ਬ੍ਰਦਰ ਨੂੰ ਬੁਲਾ ਲਿਆ ਤੇ ਫਿਰ ਉੱਥੇ ਆ ਕੇ ਉਹਨਾਂ ਦਾ ਆਪਸ 'ਚ ਲੜਾਈ ਝਗੜਾ ਹੋ ਗਿਆ ਤੇ ਉਹ ਗੋਲੀ ਚਲਾ ਦਿੱਤੀ।
ਟਾਰਗੇਟ ਕਰ।
ਕਿਹੜੀ ਪਿਸਟਲ ਹੈ? ਕੀ ਇਹ ਲਾਇਸੈਂਸੀ ਹੈ ਜਾਂ
ਨਹੀਂ ਨਹੀਂ ਨਹੀਂ, ਇਲੀਗਲ ਵੈਪਨ ਹੈ, ਦੇਸੀ ਕੱਟਾ ਹੈ ਬੱਤੀ ਬੋਰ।
ਜਿਹੜਾ ਸਰ ਬ੍ਰਦਰ ਸੀਗਾ, ਉਹ ਸਰ ਕੋਈ ਚੋਰ ਉਚੱਕਾ ਸੀਗਾ ਜਾਂ ਕੋਈ ਹਾਰਡਕੋਰ ਕ੍ਰਿਮੀਨਲ ਵੀ ਹੈਗਾ ਨਾਰਮਲ?
ਕੌਣ ਜੀ?
ਜਿਹੜਾ ਭਰਾ ਸੀਗਾ ਉਹਨਾਂ ਦਾ ਆਇਆ ਸੀ, ਉਹ ਚੋਰ ਉਚੱਕਾ ਸੀ ਜਾਂ ਕੋਈ ਹੋਰ ਵੀ?
ਇਹ ਦੋਨਾਂ ਦੇ ਉੱਤੇ ਦੋ ਜਣੇ ਸੀਗੇ ਜੀ, ਦੋਨਾਂ ਦੇ ਉੱਤੇ ਮੁਕੱਦਮੇ ਦਰਜ ਹੈ। ਜਿਹੜਾ ਭਰਾ ਸੀ ਉੱਤੇ ਇੱਕ ਮੁਕੱਦਮਾ ਦਰਜ ਹੈ, ਜਿਹੜਾ ਨਾਲ ਉਹਦਾ ਸਾਥੀ ਸੀ ਉੱਤੇ ਤਿੰਨ ਮੁਕੱਦਮੇ ਦਰਜ ਆਲਰੇਡੀ।
ਕੀ ਇਨ- ਇਹਨਾਂ ਨੇ ਕੋਈ ਵਾਰਦਾਤ ਕਰਨੀ ਸੀ ਉਸ ਜਗ੍ਹਾ ਦੇ ਉੱਤੇ?
ਤਿੰਨ ਕਿਹੜੇ ਆ?
ਇਹ ਜਿਹੜਾ ਇੱਕ ਹੈ ਸੀ, ਨਹੀਂ ਵਾਰਦਾਤ ਨਹੀਂ ਕਰਨੀ ਸੀ, ਇਹ ਤਾਂ ਇਸੇ ਕਰਕੇ ਆਏ ਸੀ ਕਿ ਉਹਦੇ ਬ੍ਰਦਰ ਨੇ ਬੁਲਾਇਆ ਸੀ, ਅਦਰਵਾਈਜ਼ ਲੜਾਈ ਝਗੜਾ ਕਰਨ ਹੀ ਆਏ ਸੀ।
ਅੱਛਾ ਜੀ।
ਅਦਰਵਾਈਜ਼ ਪਹਿਲਾਂ ਵੀ ਇਹਨਾਂ ਦੇ ਉੱਤੇ ਲੜਾਈ ਝਗੜੇ ਦੇ ਕੇਸਿਸ ਦਰਜ ਨੇ।
ਕਿੱਦਾਂ ਬੁਲਾਇਆ? ਪਹਿਲੇ ਸਨੈਕਸ ਖਾਂਦਾ ਪਿਆ, ਸਨੈਕਸ ਖਾਣ ਤੋਂ ਬਾਅਦ ਇੱਕੋਦਮ ਬਹਿਸ ਹੁੰਦੀ ਹੈ, ਬਹਿਸ ਤੋਂ ਬਾਅਦ ਫਿਰ ਇਹ ਪਹਿਲੇ ਭਰਾਵਾਂ ਨੂੰ ਫੋਨ ਕਰਦਾ ਜਲ।
ਜੀ ਜੀ ਆਪਣੇ ਬ੍ਰਦਰਸ ਨੂੰ ਬੁਲਾਇਆ, ਉਹ ਹਾਲੇ ਉੱਥੇ ਖਾ ਪੀ ਰਿਹਾ ਸੀਗਾ ਤੇ ਉਹਨੂੰ ਆ ਕੇ ਉਹਦੇ ਨਾਲ ਬਹਿਸ ਬਸਾਈ ਲੜਾਈ ਹੋਈ ਤੇ ਉਹਨੂੰ ਗੋਲੀ ਮਾਰ ਦਿੱਤੀ।
ਠੀਕ ਹੈ।
ਅੱਛਾ, ਇਹ ਜਿਹੜੇ ਇੱਕ ਲੜਾਈ ਹੋਈ ਹੈ, ਜਿਵੇਂ ਮਤਲਬ ਲੁੱਟ ਖੋਹ ਹੈਗਾ ਵਾ, ਮਤਲਬ ਜਿਨ੍ਹਾਂ ਉੱਪਰ ਤਿੰਨ ਕੇਸ ਹੈਗੀ, ਇਹ ਹਾਰਡਕੋਰ ਕ੍ਰਿਮੀਨਲ ਹੈਗਾ ਜਾਂ ਫਿਰ ਵੈਸੇ ਹੀ?
ਇਹਦੇ ਪਹਿਲਾਂ ਵੀ ਲੜਾਈ ਝਗੜੇ ਹੋਏ ਜੀ। ਇਹ ਕੋਮਾ ਦੇ ਵਿੱਚ ਸੀਗਾ ਲੜਕਾ ਔਰ ਉੱਥੋਂ ਹੁਣੇ ਹੀ ਥੋੜੀ ਦੇਰ ਪਹਿਲਾਂ ਹੀ ਠੀਕ ਹੋਇਆ ਔਰ ਨਾਰਮਲ ਹੋ ਕੇ ਆਇਆ ਵਾਪਸ ਤੇ ਫਿਰ ਦੁਬਾਰਾ ਉਹਨੇ ਕੰਮ ਕਾਰਾ ਕੀਤਾ।
ਚੋਰੀ ਦੇ ਸੀਗੇ ਕੇਸ?
ਇਹਦੇ ਉੱਤੇ ਪਹਿਲਾਂ ਇੱਕ ਚੋਰੀ ਦਾ ਕੇਸ ਹੈ ਜੀ, ਤਿੰਨ ਸੌ ਉਨਾਸੀ ਚੱਲ ਰਹੀ।
ਦੋ ਕਿਹੜੇ ਦੋ ਹੋਰ ਕਿਹੜੇ ਸੀ?
ਇਹ ਦੋਨੋਂ ਜੀ ਡਿਵੀਜ਼ਨ ਨੰਬਰ ਇੱਕ ਦੇ ਹੀ ਰਹਿਣ ਵਾਲੇ ਨੇ, ਇੱਕ ਅਮਨ ਨਗਰ ਦਾ ਹੈਗਾ, ਇੱਕ ਨਾਗਰਾ ਪਿੰਡ ਦਾ ਹੈਗਾ ਜੀ।
ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤਿੰਨ ਕੇਸ ਹੈਗੇ ਨੇ, ਇੱਕ ਚੋਰੀ ਦਾ, ਦੋ ਕਿਹੜੇ ਹੋਰ ਨੇ?
ਲੜਾਈ ਝਗੜੇ ਦੀ ਤਿੰਨ ਸੌ ਛੱਬੀ ਵੀ ਲੱਗੀ ਹੈ, ਤਿੰਨ ਸੌ ਸੱਤ ਵੀ ਲੱਗੀ।
ਹਥਿਆਰ ਕਿਹਦੇ ਕਿਹਦੇ ਕੋਲ ਬਰਾਮਦ ਹੋਇਆ ਵਾ ਇਹ ਦੋ ਇਹ ਇਹ ਦੋਵਾਂ
ਇਹ ਤਾਂ ਹੁਣ ਸਾਡਾ ਜਿਹੜਾ ਅਸੀਂ ਐਫ ਆਈ ਆਰ ਲੌਂਚ ਕੀਤੀ ਸੀ ਇੱਕ ਸੌ ਸਤਾਈ ਨੰਬਰ, ਉਹਦੇ ਵਿੱਚ ਇਹ ਬਰਾਮਦ ਹੋਇਆ, ਇੱਕ ਸੌ ਨੌ ਤਿੰਨ ਪੰਜ ਐਨ ਬੀ ਐਨ ਐਸ ਦੇ ਵਿੱਚ ਕੀਤੀ ਸੀ, ਨਾਲ ਪੱਚੀ ਚੁਰੰਜਾ ਉਨਾਹਠ ਲੱਗਾ ਸੀ।
ਟੋਟਲ ਸਪੌਟ ਤੇ ਫਾਇਰ ਹੋਏ ਕਿੰਨੇ ਸੀ? ਜਿੱਦਾਂ ਉਹ ਕਹਿ ਰਹੇ ਸੀ ਕਿ ਜ਼ਿਆਦਾ, ਇੱਕ ਤੋਂ ਜ਼ਿਆਦਾ ਹੋਏ ਟੋਟਲ ਫਾਇਰ ਤੁਸੀਂ
ਇੱਕ ਗੋਲੀ ਲੱਗੀ ਜੋ ਉਹਦੇ ਸੱਜੇ ਹੱਥ ਦੇ ਵਿੱਚ।
ਉਸ ਤੋਂ ਇਲਾਵਾ ਹੋਰ ਵੀ ਇਹਨਾਂ ਦੇ ਫਾਇਰ ਕਿਤੇ ਫਾਇਰ
ਹੋਰ ਫਾਇਰ ਹੋਇਆ? ਦੋ ਫਾਇਰ ਹੋਏ ਸੀਗੇ ਜੀ।
ਲੁੱਟ ਵਾਲਾ ਐਂਗਲ ਕੋਈ ਨਹੀਂ ਨਿਕਲਿਆ?
ਲੁੱਟ ਦਾ ਐਂਗਲ ਨਹੀਂ ਸੀ, ਲੜਾਈ ਝਗੜਾ ਸੀ।
ਠੀਕ ਆ ਦੇਖੋ।
ਇੱਕ ਵੱਡੀ ਕਾਮਯਾਬੀ ਮਿਲੀ ਹੈ ਜੀ, ਜਿਸ ਵਿੱਚ ਸਾਡੀ ਨਾਰਥ ਸਬ ਡਿਵੀਜ਼ਨ ਦੇ ਐਸ।